ਬੁਲਾ ਜਿਹਨੂੰ ਜਿਹਨੂੰ ਬੁਲਾਣਾ ਬੁਲਾ, ਤੂੰ ਜਿਹਨੂੰ ਬੁਲਾਣਾ।
ਨੂੰ ਗਾਲਾਂ ਕੱਢ ਰਿਹਾ ਬੰਦਾ, ਇਹ ਦਾਰੂ ਪੀਤੀ ਹੈ ਬੰਦੇ ਨੇ, ਇਹ ਫੌਜਾਂ ਦੇ ਬਾਣੇ ਨੂੰ ਹੱਥ ਪਾਇਆ ਨੇ।
ਭਾਵੇਂ ਗਿਣਤੀ ਮਿਣਤੀ ਕੋਈ ਨਹੀਂ। ਹਾਂ ਹਾਂ,
ਤੁਹਾਨੂੰ 10 ਮਿੰਟ ਦਿੰਦੇ ਆ।
ਭਾਜੀ ਆ ਵੇਖੋ, ਆ ਗੰਦ ਪਾਇਆ ਭਾਜੀ, ਹਮੀਰ ਭਾਜੀ, ਆ ਵੇਖੋ ਸਰਿਆਮ ਭਾਜੀ।
ਆ ਜਨਾਨੀਆਂ ਕੇ ਲੜੇ ਚੱਲ ਓ ਨਹੀਂ, ਮਹਾਕਾਲ ਹੈ, ਗਾਲ ਨਹੀਂ
ਬਾਬਾ
ਹਾਂ,
ਕੱਢਣੀ।
ਬਕਵਾਸ ਨਹੀਂ ਕਰਨੀ ਹੈਗੀ।
ਪਹਿਲਾਂ ਕਰ ਮਹਾਕਾਲ
ਆ ਵੇਖੋ ਭਾਜੀ,
ਫਾਲਤੂ ਗੱਲ ਨਾ ਕਰ ਤੂੰ,
ਆ, ਗਾਲ ਨਹੀਂ ਕੱਢਣੀ।
ਲੇਡੀਜ਼ ਦੇ ਵਾਸਤੇ
ਤੈਨੂੰ ਦੱਸਦਾ ਮੈਂ ਨਾਲੇ।
ਬਾਣਿਆਂ ਵਾਲਾ ਸਿੰਘ ਹੈ, ਗਾਲ ਨਹੀਂ ਕੱਢਣੀ।
ਹਾਂ
ਠੀਕ ਹੈ।
ਤੁਹਾਡੀ ਇੱਜ਼ਤ ਕਰਨਾ, ਗਾਲ ਨਹੀਂ ਕੱਢਣੀ।
ਇਹ ਬੀਬੀ ਨਾ ਇਹ ਮਹਾਂਕਾਲ ਸਿੰਘ ਨੂੰ ਗਾਲਾਂ ਕੱਢ ਰਹੀ ਆ।
ਹਾਂ, ਫਰਲੇ ਲੈ ਮੈਂ ਗੱਲ ਨੂੰ ਗਾਲਾਂ ਕੱਢਦੀ ਵੀ ਇਹ ਬੀਬੀ ਆ ਸਾਹਮਣੇ।
ਜਥੇਬੰਦੀਆਂ ਨੂੰ ਬੇਨਤੀ ਆ, ਇੱਕ ਮਿੰਟ ਯਾਰ, ਜਥੇਬੰਦੀਆਂ ਨੂੰ ਬੇਨਤੀ ਆ, ਕੱਲਾ ਫਰਲੇ ਨਾ ਵੰਡੋ, ਉਹਨਾਂ ਦਾ ਸਤਿਕਾਰ ਵੀ ਕਰੋ, ਮਗਰ ਵੀ
ਫੋਟੋ ਦੀ ਫੋਟੋ ਦਿਖਾ, ਫੋਟੋ ਦਿਖਾ ਦੀ।
ਫਰਲੇ ਵਾਲੇ ਮਹਾਕਾਲ ਦੇ ਗਲ ਪਏ ਨੇ।
ਖੜੋ। ਇਹ ਮਹਾਂਕਾਲ ਨੂੰ ਕਹਿ ਰਹੀ ਹੈ ਹਰਾਮਜ਼ਾਦਾ ਕੁੱਤਾ ਇਹ।
ਆ ਦਾਰੂ ਪੀਤੀ ਹੈ ਉਹ ਬੰਦੇ ਨੇ, ਦਾਰੂ ਪੀਤੀ ਹੈ।
ਘਰੇ ਪੀਤੀ ਆਪਣੇ।
ਇਹਨਾਂ ਦਾਰੂ ਪੀਤੀ ਹੈ, ਇਹਨਾਂ ਦਾਰੂ ਪੀਤੀ ਹੈ।
ਕਦੀ ਕਿਹਨੂੰ ਲੈ ਕੇ ਆਏ, ਕਦੀ ਕਿਹਨੂੰ ਲੈ ਕੇ ਆਏ ਨੇ।
ਇਹ ਫੌਜਾਂ ਦੇ ਗਲ ਪਿਆ, ਮਹਾਕਾਲ ਦੇ ਗਲ ਪਿਆ ਬੰਦਾ।
ਆਪਣੀ ਮਾਂ ਨੂੰ ਕੱਢੀ ਫਿਰਨਾ ਏ।
ਇਹ ਮਹਾਕਾਲ ਦੇ ਗਲ ਪਿਆ, ਜਥੇਦਾਰ ਪਟਿਆਲੇ ਦਾ
ਕਰਦੇ ਆ, ਕਰਦੇ ਆ, ਉਹ ਕਰਦੇ ਆ, ਗੱਲ ਕਰਦੇ ਆ।
10 ਮਿੰਟ ਦਿਓ ਹੁਣ, ਉਹ ਫੌਜਾਂ ਨੂੰ ਫੋਨ ਮਾਰ।
ਖਾ ਕੇ ਭੰਗ ਤੁਰੀ ਫਿਰਦੇ ਨੇ।
ਇਹ ਹੈਲੋ,
ਜਾ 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 ਜਾ
ਉਹ ਤੂੰ ਰਿਆ ਇੱਧਰ ਜਨਾਨੀ ਤੋਂ ਬਾਹਰ ਤੇ ਆ, ਮਾਰੀ ਜਨਾਨੀਆਂ ਤੋਂ ਅੱਗੇ ਆ, ਜਨਾਨੀਆਂ ਤੋਂ ਅੱਗੇ ਦੇ ਆ।
ਹਾਂ।
ਆਹੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਤੂਫਾਨ ਸਿੰਘ ਜੀ, ਦਸ਼ਮੇਸ਼ ਤਾਨਾ ਦਲ ਫੌਜ, ਬਾਬਾ ਮੇਜਰ ਸਿੰਘ ਸੋਢੀ ਜੀ ਦੀ। ਅੱਛਾ, ਬੇਨਤੀ ਆਪਾਂ ਫੌਜਾਂ ਦੇ ਅੱਗੇ ਰੱਖਣੀ ਸੀ। ਅੱਜ ਸਾਡੇ ਕੋਲ ਇੱਕ ਮਸਲਾ ਆਇਆ ਸੀ। ਕਿਹੜਾ ਪਿੰਡ ਆ ਬਾਬਾ ਜੀ?
ਕੜਾਂ।
ਇਹ ਘੜਾਮ ਪਿੰਡ ਆ ਤੇ ਇਹ ਮਹਾਂਕਾਲ ਜੀ ਜਥੇਦਾਰ ਜੀ ਉਰੇ ਰਹਿੰਦੇ ਨੇ ਤੇ ਇਹਨਾਂ ਦੇ ਗੁਆਂਢੀਆਂ ਨੇ ਇਹਨਾਂ ਦੀ ਕੰਧ ਵੀ ਢਾਤੀ। ਅਸੀਂ ਤੁਹਾਨੂੰ ਕੰਧ ਵੀ ਦਿਖਾਉਂਦੇ ਆ ਵਿੱਚੋਂ। ਤੇ ਉਲਟਾ ਅੱਜ ਇਹ ਕਈ ਦਿਨਾਂ ਬਾਅਦ ਉਰੇ ਆਏ, ਪਹਿਲਾਂ ਵੀ ਆਏ ਜਿੱਦੇ ਉੱਤੇ ਇਹਨਾਂ ਦੇ ਹੱਥੀ ਉੱਥੀ ਪੈ ਗਏ ਵਿਚਾਰੇ ਮਹਾਂਕਾਲ ਸਿੰਘ ਨੇ, ਬਜ਼ੁਰਗ ਨੇ। ਇਹ ਸੋਚਦੇ ਨੇ ਵੀ ਅਸੀਂ ਕਿਸੇ ਨਾਲ ਝਗੜਾ ਕਰਾਂਗੇ, ਫਰਲੇ ਦੀ ਬੇਅਦਬੀ ਹੋ ਜਾਣੀ ਆ ਜਾਂ ਸਾਡਾ ਨੁਕਸਾਨ ਨਾ ਕਰ ਦੇਣਾ। ਤੇ ਅੱਜ ਇਹ ਫੌਜਾਂ ਲੈ ਕੇ ਆਏ, ਅਸੀਂ ਦੋ ਤਿੰਨ ਸਿੰਘ ਲੈ ਕੇ ਆਏ, ਅਸੀਂ ਕਿਹਾ ਵੀ ਚਲੋ ਗੱਲਬਾਤ ਦੇਖੀਏ ਜਾ ਕੇ ਕੀ ਗੱਲਬਾਤ ਆ। ਇਹਦੇ ਪਿੱਛੇ ਵਾਲਾ ਗੁਆਂਢੀ ਆ ਕੇ ਮਹਾਂਕਾਲ ਜੀ ਦੇ ਹੱਥੀ ਪੈ ਗਿਆ, ਸ਼ਰਾਬ ਪੀਤੀ ਵੀ ਤੀ।
ਦਾਰੂ ਪੀਤੀ ਦੋਨਾਂ ਨੇ।
ਤੇ ਚਲੋ ਜਿੰਨਾ ਕੁ ਸਰਿਆ ਉਹਦੀ ਛਿੱਤਰ ਪਤੌਲ ਕਰੀ ਆ ਅਸੀਂ ਨੇ। ਤੇ ਜਥੇਬੰਦੀਆਂ ਨੂੰ ਬੇਨਤੀ ਆ, ਮਹਾਂਕਾਲ ਜੀ ਦਾ ਸਾਥ ਦਿੱਤਾ ਜਾਵੇ, ਇਹਨਾਂ ਦੇ ਨਾਲ ਧੱਕਾ ਹੋ ਰਿਹਾ ਨਜਾਇਜ਼। ਸਾਰੀਆਂ ਜਥੇਬੰਦੀਆਂ ਨੂੰ, ਬਾਬਾ ਫਤਿਹ ਸਿੰਘ ਜੀ ਦੀ ਫੌਜ ਨੂੰ, ਸਾਰੀਆਂ ਫੌਜਾਂ ਨੂੰ ਬੇਨਤੀ ਆ। ਤੇ ਜਥੇਦਾਰ ਜੀ ਦਾ ਮਤਲਬ ਬਹੁਤ ਭੱਦੀ ਸ਼ਬਦਾਵਲੀ ਵਰਤੀ ਹੈ ਜਥੇਦਾਰ ਜੀ ਵਾਸਤੇ।
ਤੇ ਬੀਬੀ ਨੇ
ਮਹਾਂਕਾਲ ਸਰੂਪ ਆ, ਇਹਨਾਂ ਦਾ ਸਤਿਕਾਰ ਕਰਦੀਆਂ ਨੇ ਸਾਰੀਆਂ ਫੌਜਾਂ। ਤੇ ਸਾਨੂੰ ਜੇ ਕੋਈ ਵੱਡਾ ਮੋਰਚਾ ਲਾਉਣਾ ਪਏਗਾ ਤਾਂ ਅਸੀਂ ਸੁਨੇਹਾ ਦਵਾਂਗੇ। ਤੇ ਬਾਬਾ ਜੀ ਆਪਦਾ ਨੰਬਰ ਬੋਲ ਰਹੇ ਨੇ ਵਿੱਚ ਦੀ। ਬਾਬਾ ਜੀ, ਨੰਬਰ ਬੋਲੋ ਆਪਣਾ ਵਿੱਚ ਦੀ।
94172 43442।
ਦੁਬਾਰਾ ਬੋਲੋ ਜੀ।
94172 43442।
ਮੇਰਾ ਨੰਬਰ ਹੈਗਾ ਜੀ 9653700602। ਮਹਾਂਕਾਲ ਜੀ ਨੂੰ ਇਨਸਾਫ ਦਿਵਾਉਣਾ ਆਪਾਂ ਨੇ। ਜਿੰਨੀ ਵੀ ਫੌਜ ਆ, ਵੱਧ ਤੋਂ ਵੱਧ ਫੌਜ ਦਾ ਆਪਾਂ ਨੂੰ ਸਹਿਯੋਗ ਚਾਹੀਦਾ। ਤੇ ਜਿੱਦੇ ਮੋਰਚਾ ਲਾਉਣਾ ਉਹ ਅਸੀਂ ਡੇਟ ਦੱਸਾਂਗੇ। ਤੇ ਬਾਕੀ ਜੋ ਗੱਲਬਾਤ ਆ, ਜੇ ਕਿਸੇ ਨੇ ਪੁੱਛਣੀ ਆ ਤਾਂ ਮਹਾਂਕਾਲ ਜੀ ਦਾ ਨੰਬਰ ਵੀ ਆ ਗਿਆ, ਮੇਰਾ ਨੰਬਰ ਵੀ ਆ ਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।